ਪਾਜੀ ਪਰਮਜੀਤ ਸਿੰਘ ਕੋਸਟਵਾਸਰ ਬਟਾਲਾ ਤੋਂ ਹੋ ਰਿਹਾ ਸਾਰੇ ਇੱਕ 3.0 ਡਰਾਈਵ ਚੱਲ ਰਹੀ ਹੈ ਗਵਰਨਮੈਂਟ ਆਫ ਇੰਡੀਆ ਵੱਲੋਂ ਇਹ ਸ਼ੁਰੂ ਕੀਤਾ ਗਿਆ ਸੀ ਅਭਿਆਨ ਔਰ ਅਥਾਰਟੀ ਹੈ 3rd ਟਾਈਮ ਚੱਲ ਰਿਹਾ ਨਾ ਜਿਹੜਾ ਤੀਜੀ ਵਾਰ ਚ ਇਸ ਵਾਰ ਲੋਕਾਂ ਨੂੰ ਬਹੁਤ ਜ਼ਿਆਦਾ ਉਤਸ਼ਾਹ ਹੈ ਤਿਰੰਗੇ ਪ੍ਰਤੀ ਔਰ ਲੋਕਾਂ ਦੇ ਫੋਨ ਤੇ ਵੀ ਮੈਨੂੰ ਆ ਰਹੇ ਨੇ ਵੀ ਟੰਡੇ ਵਲਵੇ ਲੱਗੇ ਆ ਤੁਹਾਡੇ ਕੋਲ ਤੇ ਲੋਕ ਖੁਦ ਵੀ ਮਤਲਬ ਖਰੀਦਣ ਵਾਸਤੇ ਆ ਰਹੇ ਨੇ ਦੋ ਕਾਊਂਟਰ ਆਪਾਂ ਇੱਥੇ ਆਫਿਸ ਦੇ ਵਿੱਚ ਹੀ ਲਗਾ ਰੱਖੇ ਨੇ ਹਰ ਆਫਿਸ ਦੇ ਵਿੱਚ ਆਪਾਂ ਫਲੈਗ ਨੂੰ ਭੇਜ ਦਿੱਤਾ ਹੈ ਜਿੱਥੇ ਮਰਜ਼ੀ ਜਿਹੜੇ ਮਰਜ਼ੀ ਪਿੰਡ ਚੋਂ ਤੁਸੀਂ ਖਰੀਦ ਸਕਦੇ ਹੋ ਉਸਮੈਨ ਨੂੰ ਵੀ ਆਪਾਂ ਦਿੱਤੇ ਹੋਏ ਨੇ ਜਦੋਂ ਮਰਜ਼ੀ ਪੋਸਟਮੈਨ ਕੋਲੋਂ ਵੀ ਝੰਡਾ ਲੈ ਸਕਦੇ ਹੋ ਔਰ ਇਸ ਵਾਰੀ ਯੂਥ ਦੇ ਵਿੱਚ ਬਹੁਤ ਜ਼ਿਆਦਾ ਉਸਾਹਤ ਆ ਕਿਉਂਕਿ ਆ ਜਿਹੜਾ ਮਤਲਬ ਸੈਲਫੀ ਲੈ ਕੇ ਉਹਨਾਂ ਨੇ ਜਿਹੜੀ ਹੈ ਨਾ ਮੋਬਾਈਲ ਤੇ ਗਾਂ ਭੇਜਣੀ ਹੁੰਦੀ ਹੈ ਇਹ ਕਰੇ ਬਹੁਤ ਜ਼ਿਆਦਾ ਯੂਥ ਦੇ ਵਿੱਚ ਵੇਖਣ ਨੂੰ ਮਿਲਿਆ ਪੱਕੀ ਮੈਂ ਕੋਸ਼ਿਸ਼ ਕਰਾਂਗਾ ਵੀ ਸਾਰੇ ਹੀ ਮੇਰੇ ਵੀਰ ਭੈਣ ਭਰਾ ਹਰ ਘਰ ਆਪਣੇ ਤਿਰੰਗਾ ਲਹਿਰਾਉਣ ਔਰ ਸੈਲਫੀ ਲੈ ਕੇ ਸਾਨੂੰ ਭੇਜਣ ਸਾਡੇ EMPLOYEES ਵਾਸਤੇ ਵੀ ਹੈ ਤੇ ਹਰ ਸਿਟੀਜ਼ਨ ਵਾਸਤੇ ਵੀ ਹੈ ਕਿ ਸੈਲਫੀ ਵਿਤ ਤਿਰੰਗਾ ਉਹ ਬੜੇ ਮਾਣ ਨਾਲ तिरंगे ਨਾਲ ਆਪਣੀ ਜਿਹੜੀ ਸੈਲਫੀ ਲੈ ਕੇ ਤੋਂ ਅਪਲੋਡ ਕਰਨ ਸੋਸ਼ਲ ਮੀਡੀਆ ਤੇ 2 ਸਾਲ ਤੋਂ ਚੱਲ ਰਹੀ ਹੈ 3 ਇਅਰ ਹੈ ਤੇ ਪਿਛਲੇ ਸਾਲ ਵੀ ਉਸ ਤੋਂ ਪਿਛਲੇ ਸਾਲ ਵੀ ਕਾਫੀ ਕਾਫੀ ਬਹੁਤ ਨੂੰ ਉਸਾ ਮਿਲਿਆ ਹੈ ਲੋਕਾਂ 'ਚ ਕਿ ਜਿਹੜੇ ਬਹੁਤ ਬਲਚ ਵੀ ਖਰੀਦੀ ਤੁਹਾਡੇ ਕੋਲ ਲੋਕਾਂ ਨੇ ਸਕੂਲਾਂ ਨੇ ਸੰਸਥਾਵਾਂ ਨੇ ਬਹੁਤ ਬਲਚ ਲੈ ਕੇ ਗਏ ਆ ਤੇ ਲੋਕਾਂ ਨੇ ਦਿੱਤੇ ਵੀ ਆ ਲੋਕਾਂ ਨੂੰ ਵੀ ਆ ਉਹ ਸੰਸਥਾਵਾਂ ਨੇ ਦਿੱਤੇ ਆ ਤਾਂ ਕਿ ਹਰ ਬੰਦਾ ਆਪਣੇ ਘਰ ਵਿੱਚ ਤਿਰੰਗਾ ਲहराਏ ਇੱਕ ਮਾਤਰ 25 ਰੁਪਏ ਦੀ ਕੀਮਤ ਵਿੱਚ ਬਹੁਤ ਹੀ ਸਸਤੇ ਰੇਟ ਤੇ ਅੱਛਾ ਸਾਈਜ਼ ਹੈ ਕੱਪੜੇ ਦਾ ਝੰਡਾ ਵਾ ਨਹੀਂ ਤੇ ਬਾਜ਼ਾਰ ਤੋਂ ਕਾਗਜ਼ ਦਾ ਝੰਡਾ 10 ਰੁਪਏ ਦਾ ਮਿਲਦਾ 25 ਰੁਪਏ ਦਾ ਵਧੀਆ ਫੈਬਰਿਕ ਦਾ ਬਣਿਆ ਦਾ ਮਿਲ ਰਿਹਾ ਸਾਡੇ ਪੋਸਟਲ ਡਿਪਾਰਟਮੈਂਟ ਤੋਂ ਕੁਝ ਇਹ ਲੋਕਾਂ ਦਾ ਬਹੁਤ ਹੀ ਪਰਵਾਹ ਹੁੰਗਾਰਾ ਸਾਨੂੰ ਮਿਲਿਆ ਇਸ ਰਿਗਾਰਡ ਵਿੱਚ ਇਸ ਹਰ ਘਰ ਤਿਰੰਗਾ ਡਰਾਈਵ 3.0 ਦੇ ਵਿੱਚ ਤੇ ਸਾਡਾ ਡਿਪਾਰਟਮੈਂਟ ਵੀ ਲੋਕਾਂ ਨੂੰ ਪੂਰਾ ਸਹਿਯੋਗ ਦੇ ਰਿਹਾ ਹਰ ਡੋਰ ਸਟੈਪ ਤੱਕ ਅਸੀਂ ਝੰਡਾ ਪਹਿਚਾਨ ਪਹੁੰਚਾਉਣ ਨੂੰ ਰੈਡੀ ਹਾਂ ਹਾਲਾਂਕਿ ਬ੍ਰਾਂਚ ਆਫਿਸ ਤੱਕ ਪਿੰਡਾਂ ਛੋਟੇ ਪਿੰਡਾਂ ਤੱਕ ਵੀ ਤੁਹਾਨੂੰ ਤਿਰੰਗਾ ਅਵੇਲੇਬਲ ਹੋ ਜਾਊਗਾ ਬਿਲਕੁਲ ਛੋਟੇ